ਦੋਸਤੋ, ਪਟਿਆਲਾ ਸ਼ਹਿਰ ਦੀਆਂ ਸੜਕਾਂ ਤੇ ਇੱਕ ਪਰਿਵਾਰ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਦਰ-ਦਰ ਭਟਕ ਰਿਹਾ ਹੈ। ਕਾਰਨ ਕੀ ਹੈ, ਕਿਉਂ ਭਟਕ ਰਿਹਾ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਪਰਿਵਾਰ? ਤੁਸੀਂ ਤਸਵੀਰ ਦੇਖ ਸਕਦੇ ਹੋ, ਬਜ਼ੁਰਗ ਪਿਤਾ ਜਿਸ ਦੇ ਹੱਥ ਦੇ ਵਿੱਚ ਇੱਕ FIR ਦੀ ਕਾਪੀ ਹੈ ਤੇ ਬਾਕੀ ਰਿਸ਼ਤੇਦਾਰ, ਭਰਾ, ਮਾਤਾ, ਭੈਣ ਸਾਰੇ ਇੱਕ ਨੌਜਵਾਨ ਦੀ ਤਸਵੀਰ ਹੱਥ ਦੇ ਵਿੱਚ ਲੈ ਕੇ ਸ਼ਹਿਰ-ਸ਼ਹਿਰ, ਥਾਂ-ਥਾਂ, ਗਲੀ-ਗਲੀ ਜਾ ਕੇ ਪੁੱਛਦੇ ਫਿਰਦੇ ਆ। ਕੀ ਕਾਰਨ ਹੈ ਤੁਸੀਂ ਇਸ ਤਰ੍ਹਾਂ ਪੂਰਾ ਪਰਿਵਾਰ ਅੱਜ ਪਟਿਆਲੇ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਘੁੰਮ ਰਿਹਾ ਹੈ, ਲੋਕਾਂ ਨੂੰ ਤਸਵੀਰ ਦਿਖਾ ਰਹੇ ਹੋ?
ਵੀਰ ਜੀ, ਇਹ ਮੇਰੀ ਸਿਸਟਰ ਨੂੰ ਛੱਡਣ ਗਏ ਸੀ ਜੀ ਪਿੰਡ ਤੋਂ, ਕਰਹਾਲੀ ਸਾਹਿਬ ਤੋਂ 9 ਕੁ ਵਜੇ ਤੁਰੇ ਸੀ, ਪਿੰਡ ਚਲੈਲੇ ਜੀ। ਚਲੈਲੇ ਛੱਡ ਕੇ ਸਿਸਟਰ ਨੂੰ ਉੱਥੋਂ 11 ਕੁ ਵਜੇ ਵਾਪਸ ਤੁਰੇ ਨੇ ਜੀ ਪਿੰਡ ਤੋਂ, ਤੇ ਵਾਪਸ ਨਹੀਂ ਆਏ ਜੀ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਪਟਿਆਲਾ ਸ਼ਹਿਰ ਦੀਆਂ ਸੜਕਾਂ ਤੇ ਇੱਕ ਪਰਿਵਾਰ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਦਰ-ਦਰ ਭਟਕ ਰਿਹਾ ਹੈ। ਕਾਰਨ ਕੀ ਹੈ, ਕਿਉਂ ਭਟਕ ਰਿਹਾ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਪਰਿਵਾਰ? ਤੁਸੀਂ ਤਸਵੀਰ ਦੇਖ ਸਕਦੇ ਹੋ, ਬਜ਼ੁਰਗ ਪਿਤਾ ਜਿਸ ਦੇ ਹੱਥ ਦੇ ਵਿੱਚ ਇੱਕ FIR ਦੀ ਕਾਪੀ ਹੈ ਤੇ ਬਾਕੀ ਰਿਸ਼ਤੇਦਾਰ, ਭਰਾ, ਮਾਤਾ, ਭੈਣ ਸਾਰੇ ਇੱਕ ਨੌਜਵਾਨ ਦੀ ਤਸਵੀਰ ਹੱਥ ਦੇ ਵਿੱਚ ਲੈ ਕੇ ਸ਼ਹਿਰ-ਸ਼ਹਿਰ, ਥਾਂ-ਥਾਂ, ਗਲੀ-ਗਲੀ ਜਾ ਕੇ ਪੁੱਛਦੇ ਫਿਰਦੇ ਆ। ਕਾਰਨ ਕੀ ਹੈ, ਆਪਾਂ ਪੁੱਛ ਲੈਂਦੇ ਆ। ਉਹਨਾਂ ਦਾ ਬ੍ਰਦਰ ਮੇਰੇ ਨਾਲ ਮੌਜੂਦ ਹੈ। ਬਾਈ, ਕੀ ਨਾਂ ਹੈ ਤੁਹਾਡਾ?
ਹਰਪ੍ਰੀਤ ਸਿੰਘ ਆ ਵੀਰ ਜੀ।
ਹਰਪ੍ਰੀਤ ਜੀ, ਇਹ ਤਸਵੀਰ ਤੁਹਾਡੇ ਹੱਥ 'ਚ ਹੈ, ਤੁਹਾਡੇ ਬ੍ਰਦਰ ਨੇ?
ਹਾਂਜੀ, ਬ੍ਰਦਰ ਨੇ ਜੀ ਮੇਰੇ ਜੀ।
ਕੀ ਨਾਂ ਹੈ, ਕਿੰਨੀ ਉਮਰ ਹੈ, ਕਿਹੜਾ ਪਿੰਡ ਹੈ?
ਵੀਰ ਜੀ, ਗੁਰਤੇਜ ਸਿੰਘ ਇਹਨਾਂ ਦਾ ਨਾਮ ਆ ਜੀ ਤੇ 35 ਸਾਲ ਦੀ ਏਜ ਹੈ, ਇਹ ਨੰਬਰਦਾਰ ਵੀ ਨੇ ਜੀ ਪਿੰਡ ਦੇ ਜੀ।
ਅੱਛਾ ਜੀ।
ਹਾਂਜੀ।
ਪਿੰਡ ਕਿਹੜਾ ਹੈ?
ਕਰਹਾਲੀ ਸਾਹਿਬ ਆ ਜੀ ਪਿੰਡ, ਡਿਸਟ੍ਰਿਕਟ ਆਫ ਪਟਿਆਲਾ ਜੀ।
ਕੀ ਕਾਰਨ ਹੈ ਤੁਸੀਂ ਇਸ ਤਰ੍ਹਾਂ ਪੂਰਾ ਪਰਿਵਾਰ ਅੱਜ ਪਟਿਆਲੇ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਘੁੰਮ ਰਿਹਾ ਹੈ, ਲੋਕਾਂ ਨੂੰ ਤਸਵੀਰ ਦਿਖਾ ਰਹੇ ਹੋ? ਇਸ ਤੋਂ ਪਤਾ ਲੱਗਦਾ ਵੀ ਗੁੰਮਸ਼ੁਦਾ ਹੈ, ਕਿਉਂਕਿ ਤੁਸੀਂ ਲਿਖਿਆ ਵੀ ਹੋਇਆ। ਕੀ ਹੋਇਆ, ਕੀ ਮਾਮਲਾ ਕੀ ਹੋਇਆ?
ਵੀਰ ਜੀ, ਇਹ ਮੇਰੀ ਸਿਸਟਰ ਨੂੰ ਛੱਡਣ ਗਏ ਸੀ ਜੀ ਪਿੰਡ ਤੋਂ, ਕਰਹਾਲੀ ਸਾਹਿਬ ਤੋਂ 9 ਕੁ ਵਜੇ ਤੁਰੇ ਸੀ, ਪਿੰਡ ਚਲੈਲੇ ਜੀ।
ਅੱਛਾ ਜੀ।
ਚਲੈਲੇ ਛੱਡ ਕੇ ਸਿਸਟਰ ਨੂੰ ਉੱਥੋਂ 11 ਕੁ ਵਜੇ ਵਾਪਸ ਤੁਰੇ ਨੇ ਜੀ ਪਿੰਡ ਤੋਂ, ਤੇ ਇਹ ਵਾਪਸ ਨਹੀਂ ਆਏ ਜੀ।
ਕਿੰਨੀ ਤਰੀਕ ਦਾ ਮਾਮਲਾ?
ਇਹ 11 ਤਰੀਕ ਦਾ ਮਾਮਲਾ ਜੀ।
ਵਾਪਸ ਨਹੀਂ ਆਏ, ਮਤਲਬ ਤੁਸੀਂ ਤਾਂ ਹੀ ਸੋਚ ਰਹੇ ਹੋ ਵੀ ਮਿਸਿੰਗ ਹੈ?
ਹਾਂਜੀ, ਮਿਸਿੰਗ।
ਸੋ ਕੰਪਲੇਂਟ ਲਿਖਾਈ, ਮੈਂ FIR ਦੀ ਕਾਪੀ ਦੇਖ ਰਿਹਾ।
ਕੰਪਲੇਂਟ ਲਿਖਾਈ ਸੀ ਜੀ ਅਸੀਂ ਜੀ। ਪਹਿਲਾਂ 2 ਦਿਨ ਤਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ। ਤੇ ਅਸੀਂ ਨਵਾਂ ਗਾਂਵ ਚੌਂਕੀ ਪੈਂਦੀ ਆ, ਉੱਥੇ ਗਏ ਸੀ ਜੀ। ਉਹ ਕਹਿੰਦੇ ਜੀ ਤੁਸੀਂ ਇਹ ਫੱਗਣ ਮਾਜਰੇ ਜਾਓ, ਕਹਿੰਦੇ ਉਹਨਾਂ ਦੀ ਲੋਕੇਸ਼ਨ 'ਚ ਚਲੀ ਗਈ ਸੀ ਗੱਡੀ।
ਅੱਛਾ।
ਫੱਗਣ ਮਾਜਰੇ ਵਾਲੇ ਸਾਨੂੰ ਕਹਿਣ ਲੱਗੇ ਇਹ ਤਾਂ ਮੁੱਲਾਪੁਰ ਦਾ ਮਾਮਲਾ ਜੀ। ਫਿਰ ਅਸੀਂ ਇਹਨਾਂ SSP ਨੂੰ ਦਰਖਾਸਤ ਦਿੱਤੀ ਜੀ, SSP ਸਾਹਿਬ ਨੂੰ। ਉਹਨਾਂ ਨੇ ਆਪਣਾ ਅਨਾਜ ਮੰਡੀ ਭੇਜੀ ਜੀ, ਅਨਾਜ ਮੰਡੀ ਨੇ ਫਿਰ ਫੱਗਣ ਮਾਜਰੇ ਜੀ ਚੌਂਕੀ 'ਚ ਭੇਜੀ, ਫਿਰ ਥੋੜ੍ਹੀ ਕਾਰਵਾਈ ਸ਼ੁਰੂ ਕੀਤੀ ਜੀ। ਪਰ ਅਸੀਂ ਆਪਣੇ ਐਫਰਟ ਜਿੰਨਾ ਵੀ ਸਾਡੀ ਕੋਸ਼ਿਸ਼ਾਂ ਸਾਡੀਆਂ ਨੇ ਅਸੀਂ ਖੁਦ ਕਰ ਰਹੇ ਹਾਂ ਜੀ, ਤੇ ਪੁਲਿਸ ਕੋਈ ਇਸ 'ਤੇ ਕੋਈ ਕਾਰਵਾਈ ਨਹੀਂ ਕਰ ਰਹੀ ਜੀ।
ਅੱਛਾ, ਜੇਕਰ ਗੱਲ ਕਰ ਲਈਏ, ਕਈ ਵਾਰ ਨੌਜਵਾਨ ਬੱਚੇ ਹੈ, ਕਈ ਵਾਰ ਕੀ ਹੁੰਦਾ ਕਿ ਕੋਈ ਦੁਸ਼ਮਣੀ ਹੁੰਦੀ ਹੈ ਜਾਂ ਕੋਈ ਡਿਪਰੈਸ਼ਨ ਹੁੰਦਾ ਜਾਂ ਕੋਈ ਸਮੱਸਿਆ ਹੁੰਦੀ ਹੈ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ?
ਨਹੀਂ ਵੀਰ ਜੀ, ਐਵੇਂ ਦੀ ਕੋਈ ਸਮੱਸਿਆ ਨਹੀਂ ਸੀ। ਤੁਸੀਂ ਦੇਖ ਲਓ ਜੀ, ਉਹ ਗਿਆ ਸੀ ਆਪਣਾ ਪਿੰਡ ਤੋਂ 9 ਵਜੇ, ਡੈਡੀ ਨੇ ਕਿਹਾ ਮੇਰੇ ਨੇ ਵੀ ਤੂੰ ਛੱਡ ਕੇ ਸਿਸਟਰ ਨੂੰ ਆ ਜੀ, ਆਪਾਂ ਇੱਧਰ ਹਰਿਆਣੇ ਵੱਲ ਕੈਥਲ ਜਾ ਕੇ ਆਣਾ ਜੀ।
ਅੱਛਾ।
ਉਹ ਕਹਿੰਦਾ ਡੈਡੀ ਉਹ ਕੱਪੜੇ ਵੀ ਨਹੀਂ ਪਾ ਕੇ ਗਿਆ ਜੀ ਕੋਈ ਨਵੇਂ ਜੀ, ਐਵੇਂ ਲੋਅਰ ਪਈ ਹੋਈ ਹੈ, ਟੀ-ਸ਼ਰਟ ਪਾਈ ਹੋਈ ਹੈ, ਕਹਿੰਦੇ ਆ ਕੇ ਹੀ ਨਹਾਵਾਂਗਾ ਕਹਿੰਦਾ ਜੀ ਮੈਂ।
ਹੂੰ ਹੂੰ
ਵੈਸੇ ਉਸ ਤੋਂ ਬਾਅਦ ਜੀ ਉਹ ਆਪਣਾ ਅਸੀਂ 3 ਵਜੇ ਉਹਨੂੰ ਫੋਨ ਕਰਕੇ ਦੇਖਿਆ ਜੀ, ਫੋਨ ਸਵਿਚ ਆਫ ਸੀ ਜੀ ਉਹਨਾਂ ਦੇ।
ਅੱਛਾ।
ਫਿਰ ਡੈਡੀ ਕਹਿਣ ਲੱਗੇ ਜੀ, ਕਹਿੰਦੇ ਕੋਈ ਕਚਹਿਰੀਆਂ 'ਚ ਜਾਂ ਨੰਬਰਦਾਰ ਸੀ ਜੀ, ਕੋਈ ਪਟਵਾਰੀ ਪਟਵੂਰੀ ਵਾਲਾ ਮਾਮਲੇ ਤੇ ਮੈਟਰ 'ਤੇ ਕੋਈ ਗਿਆ ਪਿਆ ਹੋਣਾ।
ਹੂੰ
ਫਿਰ ਜਦੋਂ 6 ਵਜੇ ਜੀ, ਚਲੋ ਅਸੀਂ ਫਿਰ ਵੀ ਆ ਜੂਗਾ ਆ ਜੂਗਾ। ਜਦੋਂ 8 ਵੱਜ ਗਏ ਅਸੀਂ ਜੀ ਫਿਰ ਪਟਿਆਲੇ ਜਿੰਨੇ ਵੀ ਬਾਈਪਾਸ ਨੇ ਸਾਰੇ ਕਿਤੇ ਸਾਨੂੰ 2 ਵੱਜ ਗਏ ਦਿਨ ਦੇ ਜੀ ਦੇਖਦਿਆਂ ਨੂੰ ਜੀ ਭਾਲ।
ਹੂੰ
ਫਿਰ ਉਸ ਤੋਂ ਬਾਅਦ ਸਾਡੀ ਭਾਲ ਅਸੀਂ ਖੁਦ ਜਾਰੀ ਰੱਖੀ ਹੋਈ ਹੈ ਜੀ ਹੁਣ ਤੱਕ।
ਅੱਛਾ।
ਹੁਣ ਅਸੀਂ ਜੀ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਮਾਛੀਵਾੜਾ ਸਾਹਿਬ ਜੀ, ਚਮਕੌਰ ਸਾਹਿਬ, ਰਾੜਾ ਸਾਹਿਬ ਜੀ, ਅਸੀਂ ਮੰਜੀ ਸਾਹਿਬ ਜੀ, ਪੰਜੋਖਰਾ ਸਾਹਿਬ, ਸਾਰੇ ਕਿਤੇ ਜੀ ਜਾ ਆਏ ਜੀ। ਪੰਜਾਬ ਤੇ ਹਰਿਆਣਾ ਦੇ ਵਿੱਚ ਤਾਂ ਤਕਰੀਬਨ ਅਸੀਂ ਜਾ ਆਏ ਜੀ ਸਾਰੇ ਕਿਤੇ ਜੀ।
ਦੋਸਤਾਂ ਮਿੱਤਰਾਂ ਨਾਲ ਗੱਲਬਾਤ ਹੋ ਗਈ ਹੋਣੀ ਹੈ, ਰਿਸ਼ਤੇਦਾਰਾਂ ਨੂੰ ਪੁੱਛ ਲਿਆ ਹੋਣਾ।
ਸਾਰੇ ਰਿਸ਼ਤੇਦਾਰ ਜੀ ਘਰੇ ਆ ਗਏ, ਕੋਈ ਸਾਰੇ ਦੋਸਤ ਜਿੰਨੇ ਵੀ ਹੈਗੇ ਨੇ ਜੀ ਉਹ ਵੀ ਘਰੇ ਹੀ ਨੇ ਜੀ, ਮਤਲਬ ਸਾਰਿਆਂ ਦੇ ਹੋ ਗਈ ਜੀ ਗੱਲਬਾਤ ਉਹਨਾਂ ਨਾਲ ਜੀ।
ਸੋ ਪਰਿਵਾਰ ਆਪਣੇ ਵੱਲੋਂ ਐਫਰਟ ਕਰ ਰਿਹਾ ਕਿਉਂਕਿ ਇਹਨਾਂ ਨੂੰ ਉਮੀਦ ਨਹੀਂ ਹੈਗੀ ਪ੍ਰਸ਼ਾਸਨ ਤੋਂ, ਪੁਲਿਸ ਤੋਂ ਜਾਂ ਸਿਸਟਮ ਤੋਂ। ਇਸ ਕਰਕੇ ਆ ਦੇਖੋ ਪੂਰਾ ਪਰਿਵਾਰ ਇਸ ਵਕਤ ਸਾਨੂੰ ਇਹ ਮਿਲੇ ਆ ਜਦੋਂ ਪਟਿਆਲਾ ਦੇ ਵਿੱਚ ਇਹ ਕੱਲੀ ਕੱਲੀ ਦੁਕਾਨ ਦੇ ਉੱਤੇ ਜਾ ਕੇ ਆਪਣੇ ਭਰਾ ਦਾ, ਆਪਣੇ ਬੱਚੇ ਦਾ ਤਸਵੀਰ ਦਿਖਾ ਕੇ, ਪੋਸਟਰ ਦਿਖਾ ਕੇ ਪੁੱਛ ਰਹੇ ਆ ਲੋਕਾਂ ਨੂੰ ਕਿ ਤੁਸੀਂ ਸਾਡਾ ਭਰਾ ਤਾਂ ਨਹੀਂ ਦੇਖਿਆ। ਸੋ ਤੁਸੀਂ ਕੋਈ ਇਨਾਮ ਵੀ ਰੱਖਿਆ ਜੀ ਇਹਨਾਂ ਦੇ ਉੱਤੇ?
ਹਾਂਜੀ, ਅਸੀਂ 50,000 ਇਨਾਮ ਰੱਖਿਆ ਹੋਇਆ ਜੀ, ਜੇ ਕੋਈ ਮਤਲਬ ਕਿਸੇ ਨੂੰ ਦਿਖ ਜਾਵੇ ਜਾਂ ਕੋਈ ਲੱਭ ਕੇ ਲਿਆਵੇ, ਅਸੀਂ ਉਸਨੂੰ 50,000 ਇਨਾਮ ਦੇਵਾਂਗੇ ਜੀ।
ਚਲੋ ਪੈਸਾ ਵੱਡੀ ਚੀਜ਼ ਨਹੀਂ ਹੁੰਦੀ, ਵੱਡੀ ਚੀਜ਼ ਇਨਸਾਨੀਅਤ ਹੁੰਦੀ ਹੈ। ਅਗਰ ਕਿਸੇ ਨੂੰ ਇਹ ਸ਼ਖਸ ਦਿਖਦਾ ਹੈ, ਤਸਵੀਰ ਤੁਸੀਂ ਧਿਆਨ ਨਾਲ ਦੇਖ ਲਓ, ਅਗਰ ਦਿਖਦਾ ਹੈ, ਮਿਲਦਾ ਹੈ ਜਾਂ ਪਤਾ ਲੱਗਦਾ ਇਸ ਦੇ ਬਾਰੇ, ਤਾਂ ਤੁਰੰਤ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਇਹਨਾਂ ਨੂੰ ਜ਼ਰੂਰ ਦੱਸੋ। ਨੰਬਰ ਤੁਹਾਡੇ ਸਾਹਮਣੇ ਹੈ 7986353900, 89815589181। ਇਸ ਤੇ ਸੰਪਰਕ ਕਰੋ, ਕਿਉਂਕਿ ਚਾਹੇ ਇਹਨਾਂ ਨੇ 50,000 ਰੁਪਏ ਰਾਸ਼ੀ ਵੀ ਰੱਖੀ ਹੈ, ਪਰ ਪੈਸੇ ਨੂੰ ਅਹਿਮੀਅਤ ਨਹੀਂ ਦੇਣੀ ਚਾਹੀਦੀ, ਇਨਸਾਨੀਅਤ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਮਾਂ ਦੇਖੋ ਤੁਸੀਂ ਤਸਵੀਰ ਹੱਥ ਦੇ ਵਿੱਚ ਫੜ ਕੇ ਖੜੀ ਹੈ ਔਰ ਇਸ ਦੀਆਂ ਅੱਖਾਂ ਅੱਜ ਵੀ ਆਪਣੇ ਬੇਟੇ ਦਾ ਇੰਤਜ਼ਾਰ ਕਰ ਰਹੀਆਂ ਨੇ। ਸੋ ਇਹ ਉਸ ਜਿਹੜਾ ਬੇਟਾ ਹੈ ਗੁਰਤੇਜ, ਉਸ ਦੇ ਮਾਤਾ ਜੀ ਨੇ ਆਪਣੇ ਬੱਚੇ ਲਈ ਤੁਸੀਂ ਦੇਖੋ ਇਸ ਉਮਰ ਦੇ ਵਿੱਚ ਵੀ ਥਾਂ ਥਾਂ ਸ਼ਹਿਰ ਦੇ ਵਿੱਚ ਜਾ ਕੇ ਪੁੱਛ ਰਹੇ ਆ। ਇਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਪਤਾ ਲੱਗ ਜੂਗਾ ਜਿਵੇਂ ਤੁਸੀਂ ਪੁੱਛ ਰਹੇ ਹੋ ਜਾ ਕੇ?
ਸਰ ਕੋਸ਼ਿਸ਼ ਤਾਂ ਜਾਰੀ ਹੈ ਜੀ, ਜਿਵੇਂ ਸਾਨੂੰ ਕਹਿ ਦਿੰਦੇ ਨੇ ਜੀ ਤੁਸੀਂ ਜਾ ਕੇ ਜੀ ਕਿਸੇ ਧਾਰਮਿਕ ਸਥਾਨ 'ਤੇ ਦੇਖੋ ਜਾਂ ਕਿਸੇ ਪਬਲਿਕ ਪਲੇਸ 'ਤੇ ਦੇਖੋ ਜੀ, ਉੱਥੇ ਜਾ ਕੇ ਦੇਖਦੇ ਹਾਂ ਜੀ।
ਹੋ ਸਕਦਾ ਜੀ ਕਿ ਕਿਤੇ ਕੀ ਪਤਾ ਮਿਲ ਹੀ ਜਾਵੇ, ਬੰਦੇ ਨੂੰ ਕੋਸ਼ਿਸ਼ ਤਾਂ ਹੁੰਦੀ ਹੈ ਜੀ ਯਾਰੀ ਨਾਲ, ਤਾਂ ਕਰਕੇ ਜੀ ਦੇਖਦੇ ਬੈਠੇ।
ਸਿੰਘ ਆ ਜੀ ਉਰਫ ਗੋਗਾ।
ਜੀ। ਸੋ ਮਾਤਾ ਜੀ ਵੀ ਗੁਰਤੇਜ ਦੇ ਨਾਲ ਗੱਲ ਕਰਦੇ ਆ। ਮਾਤਾ ਜੀ, ਕੀ ਕਹੋਗੇ ਆਪਣੇ ਬੇਟੇ ਨੂੰ?
ਵਿਆਹ ਦਾ ਤਲਾਕ ਹੋ
ਕੀ ਪਤਾ ਉਹ ਸਾਡੀ ਇਹ ਤਸਵੀਰ ਦੇਖਦਾ ਹੋਵੇ, ਵੀਡੀਓ ਦੇਖਦਾ ਹੋਵੇ।
ਜ਼ਿਆਦਾ।
ਮੈਂ ਕਹਿ ਰਹੀ ਹਾਂ ਜੀ ਵੀ ਜੇ ਕਿਤੇ ਬੈਠਾ ਹੋਵੇ ਗੁਰਤੇਜ ਘਰਾਂ।
ਸੋ ਮਾਂ ਦਾ ਮਨ ਇਹੋ ਜਿਹਾ ਹੁੰਦਾ, ਉਹ ਵਿਚਾਰੇ ਨਹੀਂ ਬੋਲ ਸਕਦੇ ਇਸ ਵਕਤ, ਪਰ ਅਸੀਂ ਇਹ ਆਪਣੇ ਵੱਲੋਂ ਵੀ ਕਹਿ ਦਿੰਦੇ ਹਾਂ, ਜੇਕਰ ਕੋਈ ਨਾਰਾਜ਼ਗੀ ਹੈ, ਕੋਈ ਗੁੱਸਾ ਹੈ, ਕੋਈ ਗਿਲਾ ਹੈ ਪਰਿਵਾਰ ਨਾਲ, ਕੋਈ ਕਹਿ ਲੈਂਦੇ ਕਈ ਵਾਰ ਮਨ ਮੁਟਾਵ ਹੋ ਜਾਂਦਾ, ਜੇਕਰ ਉਹ ਵੀ ਹੈਗਾ ਤਾਂ ਇੱਕ ਵਾਰ ਪਰਿਵਾਰ ਦੇ ਵਿੱਚ ਆਓ।
ਹਾਂਜੀ ਵੀਰ ਜੀ।
ਇਹ ਮਾਂ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਇਸ ਦੀਆਂ ਅੱਖਾਂ ਨਮ ਨੇ, ਇਹ ਤੁਹਾਨੂੰ ਉਡੀਕ ਰਹੀ ਹੈ। ਇਸ ਵਾਰ ਆ ਕੇ ਇੱਕ ਵਾਰ ਮਿਲੋ, ਗੱਲਬਾਤ ਕਰੋ। ਪੂਰਾ ਪਰਿਵਾਰ, ਤੁਹਾਡੇ ਬਜ਼ੁਰਗ ਪਿਤਾ ਗੁਰਤੇਜ ਤੁਹਾਨੂੰ ਦੇਖ ਰਹੇ ਹੈ ਔਰ ਉਹ ਲੱਭ ਰਹੇ ਹੈ ਤੁਹਾਨੂੰ। ਸੋ ਇਹ ਤਾਂ ਤੁਹਾਡੇ ਲਈ ਹੈ, ਪਰ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਜੇਕਰ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਪੁਲਿਸ ਦੀ ਬਣਦੀ ਹੈ, ਜੇਕਰ ਇਸ ਤਰ੍ਹਾਂ ਗੁੰਮਸ਼ੁਦਾ ਪਰਿਵਾਰ ਜਿਹੜੇ ਹੈ ਉਹਨਾਂ ਦੇ ਬੱਚਿਆਂ ਨੂੰ ਲੱਭਣ ਲਈ ਸੜਕਾਂ ਤੇ ਉਤਰਨਗੇ ਤਾਂ ਫਿਰ ਪੁਲਿਸ ਪ੍ਰਸ਼ਾਸਨ ਤੇ ਲੋਕਾਂ ਦਾ ਭਰੋਸਾ ਕਿਵੇਂ ਬਣੂਗਾ? ਸੋ ਭਰੋਸਾ ਬਣਾਉਣ ਦੇ ਲਈ ਤੁਹਾਨੂੰ ਵੀ ਐਫਰਟਸ ਕਰਨੇ ਚਾਹੀਦੇ ਆ। ਸੋ ਉਹਦੇ ਪਿਤਾ ਜੀ ਗੁਰਤੇਜ ਦੇ ਇੱਥੇ ਹੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਟਹਿਲ ਸਿੰਘ ਹੈ ਜੀ।
ਅੱਛਾ, ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ, ਜਾਣਕਾਰੀ ਲਿੱਤੀ ਹੈ, ਕਿੱਥੇ ਕਿੱਥੇ ਤੁਸੀਂ ਜਾਏ, ਕਿੱਥੇ ਕਿੱਥੇ ਪਹੁੰਚ ਰਹੇ ਹੋ, ਹਜੇ ਤੱਕ ਕੋਈ ਉਮੀਦ ਦੀ ਕਿਰਨ?
ਸਾਰੇ ਪਿੰਡਾਂ 'ਚ ਜਾਏ ਜੀ ਇੱਧਰ, ਬਹੁਤ ਪਿੰਡ ਕਰ ਲਏ ਜੀ।
ਜੀ
ਹਾਂ, ਮੈਂ ਤਾਂ ਵਿੱਚ ਬੈਠਾ ਰਹਿੰਦਾ ਗੱਡੀ ਦੇ ਵਿੱਚ, ਤੇ ਮੁੰਡੇ ਕਿਤੇ ਕਿਤੇ ਜਾਏ ਤੇ ਉੱਤਰ ਕਾ ਕਿਤੇ ਕਿਤੇ ਜਾਏ ਤੇ ਹੈਂ, ਮੈਂ ਗੱਡੀ 'ਚ ਬੈਠਾ ਰਿਹਾ ਕਰਦਾ, ਮੈਂ ਗੱਡੀ 'ਚ ਉੱਤਰ ਕਾ ਬੰਦਿਆਂ ਨੂੰ ਪੁੱਛੀ ਜਾਇਆ ਕਰਦਾ, ਉਹਨਾਂ ਨੂੰ ਫੋਟੋ ਦਿਖਾਈ ਜਾਇਆ ਕਰਦਾ ਵੀ ਇਹ ਮੁੰਡੇ ਦੀ ਫੋਟੋ ਆ, ਵੀ ਦੇਖਿਆ ਉਹ ਸਾਨੇ।
ਹੂੰ ਜੀ ਹਾਂ
ਕਿਸੇ ਨੇ ਨਹੀਂ ਮੈਨੂੰ ਕਿਹਾ, ਕਿਸੇ ਨੇ ਨਹੀਂ ਕਿਹਾ ਵੀ ਅਸੀਂ
ਮਾਤਾ ਛੋਟੀ ਹੂੰ। ਸੋ ਬਿਲਕੁਲ ਜੀ, ਦੁੱਖ ਦੀ ਘੜੀ ਹੈ। ਮਾਤਾ ਜੀ ਦੇਖੋ ਕਿਸ ਤਰ੍ਹਾਂ ਬੇਹਾਲ ਹੋ ਰਹੇ ਹੈ। ਇੱਕ ਅੱਛਾ ਪਰਿਵਾਰ ਪਿੰਡ ਦਾ ਅੱਜ ਆਪਣੇ ਬੱਚੇ ਦੇ ਲਈ ਇਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਦਰ ਦਰ ਠੋਕਰਾਂ ਖਾਣ ਵਾਲੀ ਗੱਲ ਹੈ। ਪੁਲਿਸ ਪ੍ਰਸ਼ਾਸਨ ਨੂੰ ਕੀ ਕਹੋਗੇ?
ਪੁਲਿਸ ਨੂੰ ਕਿਹਾ ਦੇਖੋ ਜੀ ਕਰੀ ਉਹਨੇ ਉਹਨੇ ਦੱਸੋ ਜੇ ਗੌਰ ਹੁੰਦੀ ਮੁੰਡਾ ਜਦੇ ਨਾ ਵਿਆਹ ਜਾਂਦਾ।
ਤੁਸੀਂ ਕਹਿੰਦੇ ਸੀ ਸੀਸੀਟੀਵੀ ਕੈਮਰੇ ਵੀ ਦੇਖੇ ਆ।
ਅਸੀਂ ਆਪ ਚੈੱਕ ਕਰੇ,
ਅੱਛਾ, ਕੀ ਦੇਖਿਆ ਉਹਦੇ 'ਚ?
ਗੱਡੀ ਜਾਂਦੀ ਦੇਖੀ ਹੈ ਜੀ।
ਅੱਛਾ,
ਕਈ ਕੈਮਰੇ ਚੱਕਰ ਕਰੇ, ਫਤਿਹਗੜ੍ਹ ਤੱਕ ਕਰਿਆ, ਫਿਰ ਕੋਟ ਤੇ ਵੀ ਗਏ, ਅੱਗੇ ਟੱਕਰ ਕਰੇ ਆ, ਫਿਰ ਇੱਕ ਸਰਦਾਰ ਦਾ ਵਿਚਾਰਾ ਉਹਨੇ ਦਿਖਾਇਆ, ਫੇਰ ਲੰਘ ਗਈ ਗੱਡੀ।
ਹਾਂ ਹਾਂ, ਅੱਛਾ,
ਫਿਰ ਇੱਕ ਨਾਕਾ ਵਾ ਜੀ ਅੱਗੇ, ਉਹ ਨਾਕੇ 'ਚ ਵੀ ਚੈੱਕ ਕਰੀ ਹੈ।
ਉੱਥੇ ਵੀ ਗਈ।
ਹਾਂ, ਉੱਥੇ ਵੀ।
ਕਿਹੜੇ ਏਰੀਏ 'ਚ ਗਈ ਫਿਰ ਗੱਡੀ?
ਦੇਖੋ ਜੋ ਇਲਾਕਾ ਖੰਨੇ ਦਾ, ਖੰਨੇ ਦਾ
ਫਤਿਹਗੜ੍ਹ ਸਾਹਿਬ ਤੋਂ ਅੱਗੇ ਖੰਨੇ ਵਾਲੇ ਪਾਸੇ। ਟੋਲ ਟੂਲ ਵੀ ਹੈਗੇ ਉੱਧਰ?
ਟੋਲ ਨਹੀਂ, ਅੱਧਾ ਟੋਲ ਨਹੀਂ।
ਇਹ ਟੋਲ ਚ ਨੂੰ ਨਹੀਂ ਲੰਘੀ
ਟੋਲ ਤੇ ਨਹੀਂ ਲੱਗੀ। ਸੋ ਚਲੋ ਜੀ, ਅਸੀਂ ਤਾਂ ਆਪਣੇ ਵੱਲੋਂ ਇਹੀ ਬੇਨਤੀ ਕਰ ਸਕਦੇ ਹਾਂ ਵੀ ਇਹ ਤਸਵੀਰ ਧਿਆਨ ਨਾਲ ਦੇਖ ਲਓ, ਵੱਧ ਤੋਂ ਵੱਧ ਲੋਕਾਂ ਤੱਕ ਇਹ ਤਸਵੀਰ ਪਹੁੰਚਾਓ, ਵੱਧ ਤੋਂ ਵੱਧ ਜਾਣਕਾਰੀ ਜੇਕਰ ਤੁਹਾਨੂੰ ਕਿਤੇ ਮਿਲਦੀ ਹੈ ਤਾਂ ਇੱਥੇ ਇਹਨਾਂ ਦੇ ਨੰਬਰਾਂ ਦੇ ਉੱਤੇ ਦੱਸੋ, ਤਾਂ ਜੋ ਇੱਕ ਪਰਿਵਾਰ ਨੂੰ ਉਸ ਦਾ ਬੱਚਾ ਉਹਨਾਂ ਦੇ ਘਰ ਸੁੱਖੇ ਸਾਂਦੀ ਮਿਲ ਜਾਵੇ।
ਮਿਲ ਜਾਣਾ ਆਪਾਂ ਨੇ।
ਹੋ ਸਕਦਾ ਮਾੜਾ ਮੋਟਾ ਕੋਈ ਮਨ ਮੁਟਾਵ ਵੀ ਹੋ ਸਕਦਾ ਹੈ, ਕੋਈ ਜਿੱਦ ਵੀ ਹੋ ਸਕਦੀ ਹੈ, ਬੱਚਾ ਜਿੱਦ ਛੱਡੇ। ਜੇਕਰ ਕਿਸੇ ਥਾਂ ਦੇ ਉੱਤੇ ਕਿਸੇ ਗਲਤ ਵਿਅਕਤੀ ਵੱਲੋਂ ਉਸ ਨੂੰ ਰੱਖਿਆ ਰੋਕਿਆ ਗਿਆ ਤੇ ਤੁਸੀਂ ਸਤਰਕ ਰਹੋ ਅਤੇ ਦੇਖੋ, ਕਿਉਂਕਿ 34-35 ਸਾਲ ਦਾ ਨੌਜਵਾਨ ਬੱਚਾ ਹੈ, ਮਾਤਾ ਪਿਤਾ ਦਾ ਕੀ ਹਾਲ ਹੈ, ਤਸਵੀਰਾਂ ਇਹ ਬਿਆਨ ਕਰਦੀ। ਸੋ ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬੜਾ ਹੀ ਭਾਵੁਕ ਕਰਨ ਵਾਲੀ ਤਸਵੀਰ ਹੈ।
ਰੋ ਰੋ ਕੇ ਮਾਂ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੀ ਹੈ। ਪਰੇਸ਼ਾਨ ਪਿਤਾ, ਭਰਾ, ਰਿਸ਼ਤੇਦਾਰ, ਭੈਣ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੈ, ਸੜਕਾਂ ਦੇ ਉੱਤੇ ਘੁੰਮ ਰਹੇ ਹੈ, ਸਿਰਫ ਔਰ ਸਿਰਫ ਇਸ ਲਈ ਕਿ ਉਹਨਾਂ ਦਾ ਪੁੱਤ ਉਹਨਾਂ ਦੇ ਘਰ ਵਾਪਸ ਆਵੇ। ਸੋ ਤੁਸੀਂ ਸਾਰੇ ਵੀ ਕਰੋ ਉਹਨਾਂ ਦੀ ਮਦਦ। ਆਪਣੇ ਪੇਜ ਦੇ ਉੱਤੇ ਇਸ ਪੋਸਟ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਵੱਖ-ਵੱਖ ਲੋਕਾਂ ਤੱਕ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਰ ਧਾਰਮਿਕ ਸਥਾਨ ਦੇ ਉੱਤੇ ਜਿਹੜੀ ਹੈ ਲੋਕਾਂ ਤੱਕ ਪਹੁੰਚ ਜਾਵੇ ਤੇ ਲੋਕ ਇਸ ਨੂੰ ਦੇਖ ਕੇ ਸਤਰਕ ਹੋ ਜਾਣ। ਤੇ ਜੇਕਰ ਕਿਤੇ ਗੁਰਤੇਜ ਮਿਲਦਾ ਹੈ ਤੇ ਇਹਨਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰੋ ਤਾਂ ਜੋ ਪਰਿਵਾਰ ਨੂੰ ਉਹਨਾਂ ਦਾ ਬੱਚਾ ਮਿਲ ਜਾਵੇ। ਕੈਮਰਾ ਪਰਸਨ ਅਭੇ ਦੇ ਨਾਲ ਅਨੁਰਾਗ ਸ਼ਰਮਾ, Arth TV Punjab ਲਈ ਪਟਿਆਲਾ।